ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ PanjAab Talk News ਦੇ ਨਾਲ ਤੇ ਮੈਂ ਹਾਂ ਤੁਹਾਡਾ ਆਪਣਾ ਚਿੰਮੂ ਹਜ਼ਾਰੇ ਵਾਲਾ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਹਾਂ ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਮੰਡੀ ਲਾਧੂਕਾ ਦੇ ਸੇਮ ਨਾਲੇ ਦੇ ਉੱਪਰ ਮੌਜੂਦ ਹਾਂ। ਸਹਾਇਕ ਨੂੰ ਕਹਾਂਗਾ ਕਿ ਇੱਕ ਵਾਰੀ ਇੱਧਰ ਵਾਲੇ ਪਾਸੇ ਤਸਵੀਰਾਂ ਦਿਖਾ ਦਈਏ। ਹੈਰਾਨੀ ਦੀ ਗੱਲ ਇਹ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਇਨਸਾਨ ਕਿੰਨਾ ਲਾਲਚੀ ਹੋ ਚੁੱਕਾ ਹੈ ਤੇ ਆਪਣੇ ਲਾਲਚ ਨੂੰ, ਲਾਲਚ ਦੀ ਕੰਬਲ ਓੜ੍ਹ ਕੇ ਕਿੰਨਾ ਪ੍ਰਕਿਰਤੀ ਦਾ, ਕੁਦਰਤੀ ਸਰੋਤਾਂ ਦਾ ਮਿਸਯੂਜ਼ ਕਰ ਰਿਹਾ ਹੈ। ਸਾਨੂੰ ਕੁਝ 2 ਘੰਟੇ ਪਹਿਲਾਂ ਇੱਕ ਸੂਚਨਾ ਮਿਲੀ ਸੀ ਕਿ ਇਹ ਸੇਮ ਨਾਲੇ ਦੇ ਵਿੱਚ ਮੱਛੀ ਜਿਹੜੀ ਹੈਗੀ ਹੈ ਵੱਡੀ ਤਾਦਾਦ ਦੇ ਵਿੱਚ ਮਰੀ ਹੋਈ ਰੁੜ੍ਹ ਕੇ ਆ ਰਹੀ ਹੈ। ਫਿਲਹਾਲ ਮੇਰੇ ਸਾਥੀ ਪੱਤਰਕਾਰ ਇੱਥੋਂ ਦੇ ਲੋਕਲ ਵੀ ਮੌਜੂਦ ਹੈਗੇ ਨੇ, ਅਸੀਂ ਹੁਣ ਕਵਰੇਜ ਕਰ ਰਹੇ ਹਾਂ। ਜਾਣਕਾਰੀ ਅਸੀਂ ਮਾਲੂਮਾਤ ਕਰਾਂਗੇ ਕਿ ਇਹਦਾ ਕਾਰਨ ਕੀ ਸੀ ਤੇ ਇਹਦਾ ਜ਼ਿੰਮੇਵਾਰ ਕੌਣ ਹੈ, ਕਿਉਂਕਿ ਵੱਡੀ ਤਾਦਾਦ ਦੇ ਵਿੱਚ ਇਹ ਸਾਥੀ ਨੇ ਦਿਖਾਇਆ, ਇੱਕ ਵਾਰੀ ਕਹਾਂਗੇ ਦਿਖਾ ਦਿੱਤੀ ਜਾਵੇ, ਕਿਉਂਕਿ ਇੱਥੇ ਜਿਹੜੀ ਮੱਛੀ ਰੁੜ੍ਹ ਕੇ ਆ ਰਹੀ ਹੈ ਬੜੀ ਵੱਡੀ ਤਾਦਾਦ ਦੇ ਵਿੱਚ ਆ ਰਹੀ ਸੀ 2 ਘੰਟੇ ਪਹਿਲਾਂ, ਪਰ ਹੁਣ ਜਿਹੜਾ ਥੋੜ੍ਹਾ ਜਿਹਾ ਜਿਹੜਾ ਰੁਝਾਨ ਘਟਿਆ ਹੈ ਮੱਛੀ ਦੇ ਇੱਥੇ ਆਉਣ ਦਾ, ਕਿਉਂਕਿ ਕਾਫੀ ਟਾਈਮ ਤੋਂ ਜਿਹੜੀ ਇੱਥੇ ਰੁੜ੍ਹ ਕੇ ਆ ਰਹੀ ਸੀ ਮੱਛੀ। ਪਰ ਇੱਕ ਗੱਲ ਹੈ ਹੋਰ ਵੱਡੀ ਹੈਗੀ ਹੈ ਕਿ ਇਹ ਮੱਛੀ ਮਰਨ ਦਾ ਕਾਰਨ ਹੈ, ਵੱਡਾ ਜਿਹੜਾ ਕਾਰਨ ਦੱਸਿਆ ਜਾ ਰਿਹਾ ਹੈ ਕਿ ਇੱਥੇ ਦੇ ਜਿਹੜੇ ਠੇਕੇਦਾਰ ਹੈਗੇ ਨੇ ਉਹ ਮੱਛੀ ਐਕਸਪੋਰਟ ਕਰਦੇ ਨੇ ਲੁਧਿਆਣਾ ਤੇ ਜਲੰਧਰ ਦੇ ਵਿੱਚ, ਤੇ ਕੁਆਂਟਲਾਂ ਦੇ ਹਿਸਾਬ ਦੇ ਨਾਲ ਮੱਛੀ ਜਿਹੜੀ ਇੱਥੋਂ ਕਲੈਕਟ ਕਰਕੇ ਗੱਡੀਆਂ ਭਰ ਕੇ ਲਿਜਾਈ ਜਾਂਦੀ ਹੈ। ਤੇ ਹੁਣ ਵੱਡਾ ਸਵਾਲ ਇਹ ਉੱਠਦਾ ਹੈ ਕਿ ਇਹਦੇ ਵਿੱਚ ਜਿਹੜਾ ਕੈਮੀਕਲ ਮਿਲਾਇਆ ਗਿਆ ਹੈ, ਉਹ ਇਨਸਾਨ ਵੀ ਮੱਛੀ ਖਾ ਕੇ ਇਨਸਾਨ ਦੇ ਅੰਦਰ ਚੱਲਿਆ ਹੋਵੇਗਾ। ਕੀ ਇਹਦੇ ਉੱਪਰ ਕੋਈ ਅੱਗੇ ਪੜਤਾਲ ਨਹੀਂ ਹੋਈ? ਕੀ ਪ੍ਰਸ਼ਾਸਨ, ਸੰਬੰਧਿਤ ਮਹਿਕਮਾ ਅਜੇ ਸੁੱਤਾ ਹੋਇਆ ਹੈ? ਕੁਝ ਇੱਥੋਂ ਦੇ ਨਜ਼ਦੀਕ ਜਿਹੜੇ ਲੋਕ ਸੀਗੇ, ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਦਾ ਕਹਿਣਾ ਹੈ ਕਿ ਇੱਕ ਦੋ ਵਾਰੀ ਪਹਿਲਾਂ ਵੀ ਇਸ ਤਰ੍ਹਾਂ ਦਾ ਹੋਇਆ ਹੈ, ਪਰ ਹੈਰਾਨੀਜਨਕ ਤਸਵੀਰਾਂ ਨੇ ਕਿ ਅਜੇ ਤੱਕ ਇੱਥੇ ਕੋਈ ਪੜਤਾਲ ਨਹੀਂ ਹੋਈ। ਖੰਗਾਲਦੇ ਹਾਂ ਅਸੀਂ ਵੀ ਇਹਦਾ ਜ਼ਿੰਮੇਵਾਰ ਕੌਣ ਹੈ। ਵੀਰ ਜੀ, ਆਹ ਤੁਹਾਡੇ ਸਾਹਮਣੇ ਜਿਹੜਾ ਸੇਮ ਨਾਲਾ ਚੱਲ ਰਿਹਾ, ਇੱਥੇ ਸਾਨੂੰ ਸੂਚਨਾ ਮਿਲੀ ਹੈ ਕਿ ਰਾਤ ਤੋਂ ਜਿਹੜੀ ਇੱਥੇ ਮੱਛੀ ਰੁੜ੍ਹ ਕੇ ਆ ਰਹੀ ਹੈ। ਕੀ ਕਹਿਣਾ ਚਾਹੋਗੇ? ਤੁਹਾਨੂੰ ਕੀ ਲੱਗਦਾ ਹੈ ਕਿ ਪਹਿਲਾਂ ਵੀ ਇਸ ਤਰ੍ਹਾਂ ਦਾ ਹੋਇਆ ਹੈ ਜਾਂ ਹੁਣ ਹੀ ਵੇਖਣ ਨੂੰ ਮਿਲਿਆ ਹੈ?
ਸਰ, ਅੱਗੇ ਮੇਰਾ ਨਾਮ ਮੁਖਤਿਆਰ ਸਿੰਘ ਹੈ।
ਪਹਿਲਾਂ ਆਪਣਾ ਨਾਮ ਦੱਸੋ ਜੀ। ਪਿੰਡ?
ਪਿੰਡ ਫਤਿਹਗੜ੍ਹ।
ਜੀ।
ਹਾਂਜੀ।
ਇਹ ਕਿਹੜੀ ਡਰੇਨ ਵੱਜਦੀ ਹੈ?
ਇਹ ਸੇਮ ਨਾਲਾ ਤਾਂ ਵੱਜਦਾ, ਮੰਡੀ ਲਾਧੂਕਾ ਭਈਆ ਕਰਕੇ ਵੱਜਦਾ।
ਜੀ।
ਹਾਂਜੀ। ਅੱਗੇ ਵੀ ਇੱਕ ਦਿਨ, 2-4 ਦਿਨ ਹੋ ਗਏ ਕੁਝ ਦਿਨ, ਇਸ ਤਰ੍ਹਾਂ ਮੱਛੀ ਮਰ ਕੇ ਆਈ ਸੀ।
ਅੱਛਾ।
ਤੇ ਵੈਸੇ ਤਾਂ ਗਰਮੀਆਂ 'ਚ ਮਰਦੀ ਆ ਤੇ ਸਿਆਲੇ ਵੀ ਮਰਦੀ ਆ। ਪਤਾ ਨਹੀਂ ਹੁਣ ਕਿਵੇਂ ਆ, ਕੀ ਪਾਉਂਦੇ ਆ।
ਕੋਈ ਚੀਜ਼
ਕੋਈ ਚੀਜ਼ ਪਾਉਂਦੇ ਆ ਜਾਂ ਕਿਵੇਂ ਕੈਮੀਕਲ।
ਮਤਲਬ ਤੁਹਾਡੇ ਕਹਿਣ ਨਾਲ ਵੀ ਇਹ ਪਹਿਲਾਂ ਵੀ ਇਸ ਤਰ੍ਹਾਂ ਦਾ ਹੋ ਚੁੱਕਿਆ ਹੈ?
ਹਾਂਜੀ।
ਹਾਂਜੀ, ਪਹਿਲੇ ਵੀ ਆਉਂਦਾ ਸੀ।
ਪਸ਼ੂ ਪਸ਼ੂ ਇੱਥੇ ਹੈਗੇ ਆ, ਪਾਣੀ ਪੂਣੀ ਪੀਂਦੇ ਆ, ਕਈ ਤਰ੍ਹਾਂ ਦੀ ਜ਼ਹਿਰੀਲੀ ਚੀਜ਼ਾਂ, ਪਤਾ ਨਹੀਂ ਕੀ ਪਾਉਂਦੇ ਆ ਪਾਣੀ 'ਚ।
ਆਹ ਕਿੰਨਾ ਮੋਟਾ ਪੀਸ ਦੇਖੋ ਤੁਸੀਂ, ਆਹ ਥੱਲੇ ਚੱਲਿਆ ਹੈ ਨਾ। ਕਦੇ ਕੋਈ ਸੁਣਿਆ ਨਹੀਂ ਕਦੇ ਕਿ ਇੱਥੇ ਕੋਈ ਪੜਤਾਲ ਹੋਈ ਹੋਵੇ ਜਾਂ ਕੋਈ ਪ੍ਰਸ਼ਾਸਨ ਦਾ ਕੋਈ ਸਰਕਾਰੀ ਮੁਲਾਜ਼ਮ ਇੱਥੇ ਆਇਆ ਹੋਵੇ?
ਨਹੀਂ।
ਨਹੀਂ, ਨਹੀਂ, ਕੋਈ ਨਹੀਂ।
ਠੇਕੇ ਠੁਕੇ ਵਾਲੀ ਹੈਗੀ ਆ।
ਅੱਛਾ ਜੀ, ਜੀ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਹੈਗਾ ਜੀ ਸੁਰਿੰਦਰ ਸਿੰਘ। ਪਿੰਡ ਮੇਰਾ ਹੈਗਾ ਜੀ ਢਾਬਾ।
ਜੀ।
ਮੈਂ ਸੇਮ ਨਾਲੇ ਮੱਛੀ ਫੜਨ ਵਾਸਤੇ ਲੈਣਾ ਠੇਕੇ ਤੇ।
ਅੱਛਾ, ਤੁਸੀਂ ਠੇਕੇਦਾਰ ਹੋ?
ਹਾਂਜੀ, ਠੇਕੇਦਾਰ ਜੀ।
ਅੱਛਾ, ਤੁਸੀਂ ਠੇਕੇਦਾਰ ਹੋ ਤੇ ਆਹ ਜਿਹੜੀ ਮੱਛੀ ਰੁੜ੍ਹ ਕੇ ਆ ਰਹੀ ਹੈ ਮਰੀ ਹੋਈ?
ਇਹਦੇ ਬਾਰੇ ਮੈਂ ਤੁਹਾਨੂੰ ਦੱਸਣਾ ਜੀ, ਮੇਰੇ ਕੋਲ ਠੇਕਾ ਹੈਗਾ, ਪਿੰਡ ਹੈਗਾ ਜੀ ਛੀਂਬੇ ਵਾਲੀ। ਜੀ। ਮੁਕਤਸਰ ਜ਼ਿਲ੍ਹੇ ਦੇ ਅੰਡਰ ਆਉਂਦਾ ਜੀ। ਜੀ। ਮੇਰੇ ਕੋਲ ਉਹ ਹੈਗਾ ਠੇਕਾ। ਇਹ ਸੇਮ ਨਾਲਾ ਲਾਧੂਕਾ ਬ੍ਰਾਂਚ ਵਿੱਚ ਪੈਂਦੀ ਜੀ, ਡਰੇਨ ਮਹਿਕਮੇ 'ਚ। ਜੀ। ਲਾਧੂਕਾ ਡਰੇਨ, ਤਰੋਬੜੀ ਡਰੇਨ, ਚੰਦਪਾਨ ਡਰੇਨ ਇਹਦਾ ਨਾਂ ਹੈ, ਇੱਥੇ ਇਹਨੂੰ ਤਰੋਬੜੀ ਵੀ ਕਿਹਾ ਜਾਂਦਾ ਜੀ। ਜੀ। ਜਿਹੜਾ ਇਹਦਾ ਠੇਕੇਦਾਰ ਹੈ, ਜਿਹਨੇ ਠੇਕਾ ਲਿਆ ਹੋਇਆ ਹੈ, ਜੀ। ਉਹ ਬੰਦਾ ਇੱਥੇ ਸਾਨੂੰ ਪਹਿਲਾਂ ਵੀ ਮਿਲੀ ਸੀ, ਸੀਆਈਡੀ ਸੁਣਨ ਨੂੰ ਮਿਲਿਆ ਸੀ। ਜੀ। ਪਰ ਧੁੰਦ ਜ਼ਿਆਦਾ ਹੋਣ ਕਰਕੇ ਅਸੀਂ ਇੱਥੇ ਉਹਨਾਂ ਦੇ ਦੇਖਭਾਲ ਪੂਰੀ ਨਹੀਂ ਕਰ ਸਕੇ। ਜੀ। ਉਹ ਇੱਥੇ ਆ ਰੋਕ ਲਾਉਂਦੇ ਜੀ, ਆਹ ਦਿਖਾ ਦਿਓ ਜਿਹੜੇ ਜਾਲ ਲੱਗੇ ਹੋਏ ਨੇ।
ਹਾਂਜੀ, ਹਾਂਜੀ।
ਇੱਥੇ ਜਾਲ ਲਾ ਕੇ ਉੱਪਰ ਨਾਲ ਲੇਬਰ ਲਿਜਾ ਕੇ, ਨਾਲ ਆਪਦੇ ਬੰਦੇ ਹੋਰ ਵੀ ਲਿਜਾ ਕੇ ਦਿਹਾੜੀ ਤੇ। ਜੀ। ਰਾਤ ਨੂੰ ਦਵਾਈ ਪਾਉਂਦੇ ਜੀ, ਸ਼ਾਮ ਨੂੰ ਜ਼ਹਿਰੀਲੀ।
ਕਿਸ ਤਰ੍ਹਾਂ ਦੀ ਦਵਾਈ ਹੈਗੀ ਹੈ?
ਲੀਟਰਾਂ 'ਚ ਹੁੰਦੀ ਜੀ ਪੈਕਿੰਗ।
ਤੁਸੀਂ ਠੇਕੇਦਾਰ ਹੋ, ਤੁਹਾਨੂੰ ਪਤਾ ਹੈ ਕੈਮੀਕਲ ਦਾ ਨਾਮ ਕੀ ਹੈ?
ਕੈਮੀਕਲ ਦਾ ਨਾਂ ਨਹੀਂ ਪਤਾ ਜੀ, ਸੁਣੀ ਅਸੀਂ ਜਿਹੜੀ ਇਹਨਾਂ ਕੋਲੋਂ, ਜਿਹੜੀ ਉਹਨਾਂ ਦੀ ਲੇਬਰ ਬੈਠੀ ਉਹਨਾਂ ਨੂੰ ਪਤਾ ਹੈ, ਉਹਨਾਂ ਕੋਲੋਂ ਤੁਸੀਂ ਪਤਾ ਕਰੋਗੇ ਤਾਂ ਤੁਹਾਨੂੰ ਪਤਾ ਚੱਲ ਜਾਏਗਾ।
ਤੁਸੀਂ ਕਦੇ ਯੂਜ਼ ਨਹੀਂ ਕਰਦੇ?
ਅਸੀਂ ਯੂਜ਼ ਨਹੀਂ ਕਰਦੇ ਨਾ ਹੀ ਅਸੀਂ ਕਰਦੇ, ਨਾ ਅਸੀਂ ਜਿਹੜੇ ਬੰਦੇ ਕਰਦੇ ਨੇ ਉਹਨਾਂ ਦੇ ਕਰਨ 'ਚ ਹੱਕਦਾਰ ਹਾਂ।
ਜੀ। ਜੀ, ਅੱਗੇ ਦੱਸੋ।
ਜੀ। ਜਿਹੜਾ ਇਹ ਪਾਣੀ ਉੱਪਰੋਂ ਆਉਂਦਾ ਜੀ, ਇੱਧਰੋਂ ਇੱਧਰ ਥੱਲੇ ਜਾਂਦਾ ਦਰਿਆ ਵਿੱਚ।
ਜੀ, ਜੀ।
ਇਹ ਕੁਦਰਤ ਦਾ ਨਿਯਮ ਹੈ ਜੀ। ਤੁਸੀਂ ਆਸੋ ਪਾਸੋ ਹੋਰ ਮਹਿਕਮਿਆਂ ਨੂੰ ਵੀ ਪਤਾ ਜੀ, ਫਿਸ਼ਰੀ ਜਿਹੜਾ ਡਿਪਾਰਟਮੈਂਟ ਹੈ ਉਹਨਾਂ ਨੂੰ ਵੀ ਪਤਾ ਹੈ, ਜਿੱਧਰ ਨੂੰ ਪਾਣੀ ਜਾਂਦਾ ਉੱਧਰੋਂ ਮੱਛੀ ਚੜ੍ਹ ਕੇ ਆਉਂਦੀ ਜੀ।
ਜੀ।
ਸਾਡੇ ਵੱਲੇ ਵੀ ਮੱਛੀ ਨਹੀਂ ਜਾ ਰਹੀ। ਅਸੀਂ 15 ਲੱਖ ਤੋਂ ਉੱਪਰ ਠੇਕਾ ਭਰਿਆ ਜੀ।
ਜੀ।
ਲਿਆ ਵਾ, ਇਹ ਰਸਤੇ ਵਿੱਚ ਦਵਾਈ ਪਾ ਕੇ ਮੱਛੀ ਮਾਰ ਦਿੰਦੇ ਨੇ, ਫੜ ਕੇ ਲੈ ਜਾਂਦੇ ਨੇ। ਜਿਹੜੀ ਮੱਛੀ ਮਰ ਜਾਂਦੀ ਏ, ਉਹ ਥੱਲੇ ਲੁੜ੍ਹ ਜਾਂਦੀ ਜੀ। ਉਤਾਂ ਨਹੀਂ ਸਾਡੇ ਵੱਲੇ ਮੱਛੀ ਜਾ ਰਹੀ, ਨਾ ਹੀ ਕੋਈ ਸਾਡਾ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਜੀ। ਅਸੀਂ ਫੋਨ ਤੇ ਲਿਖਤੀ ਕੋਈ ਸ਼ਿਕਾਇਤ ਨਹੀਂ ਕੀਤੀ, ਫੋਨ ਤੇ ਡਰੇਨ ਮਹਿਕਮੇ ਨੂੰ, ਮੱਛੀ ਮਹਿਕਮੇ ਨੂੰ ਵੀ ਗੱਲ ਕਰੀ ਸੀ, ਹੋਰ ਕਈਆਂ ਨੂੰ ਵੀ ਗੱਲਾਂ ਬਾਤਾਂ ਕੀਤੀਆਂ ਜੀ। ਜੀ। ਪਰ ਨਹੀਂ, ਅੱਜ ਸਬੱਬ ਬਣਿਆ, ਮੌਕਾ ਬਣਿਆ। ਆਹ ਦੇਖੋ ਜੀ, ਮੱਛੀ ਕਿੰਨੀ ਮਰੀ ਪਈ, ਢਿੱਗ ਲੱਗੇ ਪਏ ਨੇ, ਪੁਲ ਥੱਲੇ ਲੱਗੇ ਪਏ ਨੇ। ਅੱਗੇ ਵੀ ਤੁਹਾਨੂੰ ਦਿਖਾਏ ਨੇ ਜੀ, ਉਹ ਪੁਲ ਤੋਂ ਅੱਗੇ ਕਾਫੀ ਜ਼ਿਆਦਾ ਲੁੜ੍ਹ ਗਈ।
ਜੀ।
ਕੱਲ੍ਹ ਬਹੁਤ ਹੀ ਜ਼ਿਆਦਾ ਕਈ ਕਰੋੜਾਂ ਅਰਬਾਂ ਦੀ ਗਿਣਤੀ 'ਚ ਮੱਛੀ ਜਿਹੜੀ ਗਈ ਏ, ਮਰ ਕੇ, ਲੁੜ੍ਹ ਕੇ, ਬਹੁਤ ਜ਼ਿਆਦਾ ਗਈ ਚਲੀ ਮਣਾਂ ਦੇ ਹਿਸਾਬ ਨਾਲ।
ਅੱਛਾ ਵੀਰ ਜੀ, ਇੱਕ ਤੁਹਾਡੇ ਗੱਲ ਅਸੀਂ ਟੁਕਦੇ ਹੋਏ ਪੁੱਛੀਏ ਕਿ ਇੱਥੇ ਜਿਹੜਾ ਠੇਕੇਦਾਰ ਹੈ ਉਹ ਕੌਣ ਹੈ?
ਉਹ ਨਰਿੰਦਰ ਸਿੰਘ ਪੁੱਤਰ ਜੋਗਿੰਦਰ ਸਿੰਘ, ਪਿੰਡ ਢਾਬਾਂ ਦਾ ਜੀ।
ਅੱਛਾ ਜੀ।
ਮੇਰੇ ਹੀ ਪਿੰਡ ਦਾ ਜੀ।
ਜੀ।
ਉਹਨੇ ਠੇਕਾ ਲਿਆ ਹੋਇਆ, ਉਹ ਇਹ ਸਾਰਾ ਕੰਮ ਕਰਾ ਰਿਹਾ ਹੈ।
ਅੱਛਾ ਜੀ।
ਉਹਨਾਂ ਨੂੰ ਪਤਾ ਹੈ। ਕੱਲ੍ਹ ਬੁੱਧਵਾਰ ਮੱਛੀ ਵੇਚ ਕੇ ਆਏ ਨੇ ਲੁਧਿਆਣੇ ਜੀ। ਮੱਛੀ ਇੱਥੋਂ ਇਕੱਠੀ ਕਰਕੇ ਲੈ ਜਾਂਦੇ ਨੇ, ਬਾਕੀ ਅੱਗੇ ਤੋਂ ਜਦੋਂ ਪਾਣਗੇ।
ਇਹ ਤੁਹਾਡਾ ਕਿਲੋਮੀਟਰ ਦੇ ਹਿਸਾਬ ਨਾਲ ਠੇਕਾ ਹੁੰਦਾ ਹੈ ਜਾਂ ਕੋਈ ਤੁਹਾਡਾ ਹੋਰ ਕੋਈ ਰੱਖਿਆ ਹੁੰਦਾ ਹੈ ਪੁਆਇੰਟ ਆਫ ਵਿਊ?
ਨਹੀਂ, ਇਹ ਜਿਵੇਂ ਜੀ ਜਲਾਲਾਬਾਦ ਦਾ ਅਲੱਗ ਹੋ ਗਿਆ।
ਜੀ।
ਉਹਦਾ ਪੁਆਇੰਟ ਉੱਥੇ ਬਣਦਾ ਪੁਲ ਤੋਂ ਥੋੜ੍ਹੀ ਜਿਹੀ ਉੱਪਰ।
ਉਹ ਜਿਹੜੀ ਸਾਹਮਣੇ ਪੁਲ ਹੈਗੀ?
ਹਾਂਜੀ, ਹਾਂਜੀ, ਸਾਹਮਣੇ ਪੁਲ ਹੈਗੀ। ਜੀ। ਉੱਥੋਂ ਲੈ ਕੇ ਛੀਂਬੇ ਵਾਲੀ ਜ਼ੀਰੋ ਬੁਰਜੀ ਪੈਂਦੀ ਜੀ, ਜਿੱਥੇ ਵਿੱਚ ਬੂੜਾ ਗੁੱਜਰ ਇੱਕ ਡਰੇਨ ਪੈਂਦੀ ਜੀ।
ਜੀ।
ਉੱਥੋਂ ਤੱਕ।
ਅੱਛਾ ਜੀ।
ਇਹ ਅਲੱਗ ਹੁੰਦੀ ਜੀ ਜਲਾਲਾਬਾਦ, ਇੱਥੋਂ ਥੱਲੇ ਥੱਲੇ ਜਿਹੜਾ ਹੈਗਾ ਇਹ ਫਾਜ਼ਿਲਕਾ ਡਿਵੀਜ਼ਨ ਆ ਜਾਂਦੀ, ਫਾਜ਼ਿਲਕਾ ਕਰਦੇ ਨੇ।
ਜੀ।
ਉੱਥੋਂ ਤਾਂ ਮੁਕਤਸਰ ਜ਼ਿਲ੍ਹੇ ਦੇ ਆ ਜਾਂਦੀ, ਉਹ ਮੁਕਤਸਰ ਵਾਲੇ ਠੇਕਾ ਦਿੰਦੇ ਜੀ।
ਜੀ, ਜੀ।
ਹਾਂਜੀ।
ਤੁਸੀਂ ਹੁਣ ਜਿਹੜੀ ਮੇਨ ਅਸਲ ਵਿੱਚ ਗੱਲ ਤੁਹਾਡੇ ਕੋਲੋਂ ਅਸੀਂ ਪੁੱਛੀਏ ਕਿ ਜੇ ਇਹ ਕਿਸੇ ਕੈਮੀਕਲ ਦੀ ਵਰਤੋਂ ਕਰ ਰਹੇ ਨੇ, ਹਾਂਜੀ, ਕੀ ਇਨਸਾਨਾਂ ਦੀ ਜ਼ਿੰਦਗੀ ਨਾਲ ਖਿਲਵਾੜ ਵੱਡਾ ਨਹੀਂ ਹੈਗਾ?
ਬਹੁਤ ਵੱਡਾ, ਬਹੁਤ ਵੱਡਾ ਜੀ। ਇਹ ਗੈਰ ਕੁਦਰਤੀ ਢੰਗ ਨਾਲ ਹੋ ਰਿਹਾ ਹੈ। ਕੁਦਰਤੀ ਜਿਹੜੇ ਸਰੋਤ ਹੁੰਦੇ ਨੇ, ਉਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਹੈ। ਪਾਣੀ ਵਿੱਚ ਪਤਾ ਨਹੀਂ ਕਿੰਨੇ ਪ੍ਰਕਾਰ ਦੇ, ਕਿੰਨੇ ਤਰ੍ਹਾਂ ਦੇ ਜੀਵ ਜੰਤੂ ਹੁੰਦੇ ਨੇ, ਉਹਨਾਂ ਦੀ ਜਿਹੜੀ ਹੱਤਿਆ ਕਰ ਰਹੇ ਨੇ, ਬਹੁਤ ਜ਼ਿਆਦਾ ਕੀਤੀ ਜਾ ਰਹੀ ਹੈ। ਇਹ ਬਹੁਤ ਹੀ ਜ਼ਿਆਦਾ ਘਿਨਾਉਣੀ ਹਰਕਤ ਹੈ। ਇਹਨਾਂ ਤੇ ਕਾਰਵਾਈ ਸਖਤ ਤੋਂ ਸਖਤ ਹੋਣੀ ਚਾਹੀਦੀ ਹੈ।
ਜਿੱਥੇ ਆਪਾਂ ਖੜੇ ਆ, ਇੱਥੋਂ ਦੇ ਲੋਕ ਜਿਹੜੇ ਆ, ਇੱਥੇ ਪਸ਼ੂ ਨਵਾਉਂਦੇ ਆ, ਪਾਣੀ ਵੀ ਪਿਲਾਉਂਦੇ ਆ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਪਸ਼ੂ ਵੀ ਮਰ ਸਕਦੇ ਨੇ ਇੱਥੇ। ਪਸ਼ੂ ਦੂਜੇ ਬੱਕਰੀਆਂ ਭੇਡਾਂ ਚਰਾਉਣ ਆਉਂਦੇ ਨੇ, ਉਹ ਪੀਣਗੇ, ਉਹ ਵੀ ਮਰਨਗੇ। ਹੋਰ ਪੰਛੀ ਜਾਨਵਰ ਜਿਹੜੇ ਪਾਣੀ ਪੀਂਦੇ ਨੇ, ਉਹ ਵੀ ਮਰਨਗੇ ਜੀ।
ਕੁਦਰਤੀ ਪਰਿੰਦੇ ਤੁਸੀਂ ਉਹ ਸਾਹਮਣੇ ਦੇਖ ਲਓ ਪਿੱਛੇ, ਜਿਹੜਾ ਕਿ ਮੱਛੀ ਵਗੈਰਾ ਜਿਹੜਾ ਕੀਟ ਪਤੰਗਾ ਚੁੱਗ ਰਹੇ ਨੇ, ਫਿਰ ਤਾਂ ਇਹਨਾਂ ਦੀ ਜਾਨ ਨੂੰ ਵੀ ਖਤਰਾ ਹੈ।
ਬਿਲਕੁਲ, ਬਿਲਕੁਲ, ਇਹਨਾਂ ਦੀ ਜਾਨ ਨੂੰ ਖਤਰਾ ਹੈ। ਜਿਹੜੇ ਲੋਕ ਵਿੱਚੋਂ ਕਈ ਵਿਚਾਰੇ ਆਪਦਾ ਢਿੱਡ ਪਾਲਣ ਵਾਸਤੇ ਕਹੀਆਂ ਨਾਲ, ਹੱਥਾਂ ਨਾਲ ਰੇਤਾ ਕੱਢਦੇ ਨੇ, ਉਹ ਵੜਦੇ ਨੇ, ਉਹਨਾਂ ਨੂੰ ਵੀ ਬਿਮਾਰੀਆਂ ਲੱਗ ਸਕਦੀਆਂ ਨੇ।
ਜੀ, ਜੀ।
ਉਹਨਾਂ ਦਾ ਵੀ ਥੱਲੇ ਜਾ ਕੇ ਦਰਿਆ ਵਿੱਚ ਪਾਣੀ ਜਾਂਦਾ ਹੈ, ਉੱਥੇ ਵੀ ਬਹੁਤ ਜ਼ਿਆਦਾ ਜਿਹੜਾ ਜ਼ਹਿਰੀਲਾ ਅਸਰ ਜਾਏਗਾ ਲੋਕਾਂ ਨਾਲ, ਪਸ਼ੂਆਂ ਨਾਲ, ਪੰਛੀਆਂ ਨਾਲ। ਪਤਾ ਨਹੀਂ ਕਿੰਨੇ ਜੀਵ ਜੰਤੂ ਮਰਨਗੇ। ਅਜੇ ਤੱਕ ਵੀ ਰੁਕਣ ਦਾ ਨਾਂ ਨਹੀਂ ਲੈ ਰਿਹਾ। ਵੇਖੋ ਜੀ, ਛੋਟਾ ਛੋਟਾ ਪੂੰਗ ਕਿੰਨਾ ਹੀ ਮਰ ਕੇ ਆ ਰਿਹਾ ਉੱਤੋਂ ਤੱਕ। 5-7 ਕਿਲੋਮੀਟਰ ਦੂਰ ਜਾ ਕੇ ਪਾਉਂਦੇ ਨੇ। ਇਹ ਕੰਮ ਨਹੀਂ ਹੋਣਾ ਚਾਹੀਦਾ। ਇਹਦੇ ਤੇ ਜਿਹੜੇ ਵੀ ਮੁਲਾਜ਼ਮ ਨੇ, ਅਫਸਰ ਨੇ, ਮਹਿਕਮੇ ਨੇ, ਸੁੱਤੇ ਪਏ ਨੇ ਕੁੰਭਕਰਨ ਦੀ ਨੀਂਦ, ਉਹਨਾਂ ਨੂੰ ਵੀ ਜਾਗਣਾ ਚਾਹੀਦਾ ਹੈ।
ਜਿਹੜਾ ਮਹਿਕਮਾ, ਸੰਬੰਧਿਤ ਮਹਿਕਮਾ ਹੈ ਮਛਲੀ ਵਿਭਾਗ, ਕੋਈ
ਲਿਖਤੀ ਨਹੀਂ ਕੀਤੀ ਗਈ ਜੀ, ਫੋਨ ਰਾਹੀਂ ਕੀਤੀ ਸੀ ਜੀ, ਫੋਨ ਰਾਹੀਂ।
ਫਿਰ ਕੀ ਉਹਨਾਂ ਅੱਗੋਂ ਕਿਹਾ?
ਉਹ ਕਹਿੰਦੇ ਜਦੋਂ ਸਬੱਬ ਬਣੇ ਤੁਸੀਂ ਸਾਨੂੰ ਮੌਕਾ ਵਿਖਾਇਆ ਜੇ ਜਾਂ ਪ੍ਰੂਫ ਦਿਓ। ਮੈਂ ਕਿਹਾ ਜੀ ਅਗਲੇ ਵੇਲੇ ਕੁਵੇਲੇ ਕਰਦੇ ਨੇ, ਅਸੀਂ ਪ੍ਰੂਫ ਕਿੱਥੋਂ ਦਈਏ?
ਮਤਲਬ ਕਿਹੜੇ ਮਹਿਕਮੇ ਨੂੰ ਤੇ ਕੀ ਨਾਮ ਹੈ?
ਅਸੀਂ ਫਿਸ਼ਰੀ ਮਹਿਕਮੇ ਨੂੰ ਵੀ ਕੀਤਾ ਸੀ ਜੀ। ਇੱਕ ਜੰਗਲੀ ਜੀਵ ਜੰਤੂ ਵਾਲੇ ਜਿਹੜੇ ਹੈਗੇ ਨੇ, ਉਹਨਾਂ ਨੂੰ ਵੀ ਕਿਹਾ ਸੀ।
ਜੀ, ਜੀ।
ਉਹ ਵੀ ਕਹਿੰਦੇ ਅਸੀਂ ਆਵਾਂਗੇ, ਵੇਖਾਂਗੇ, ਸ਼ਾਇਦ ਕਦੋਂ ਪਹੁੰਚਦੇ ਨੇ, ਕਦੋਂ ਨਹੀਂ ਜੀ।
ਜੀ, ਜੀ।
ਜੇ ਇੱਕ ਦੋ ਦਿਨ ਚ ਇਹਦਾ ਨਾ ਹੱਲ ਹੋਇਆ ਤਾਂ ਜਿਹੜਾ ਤੁਸੀਂ ਠੇਕਾ ਭਰਿਆ, ਕੀ ਤੁਹਾਨੂੰ ਕਿੰਨਾ ਕੁ ਘਾਟਾ ਪੈ ਰਿਹਾ?
ਹਾਂਜੀ, ਹਾਂਜੀ। ਸਾਨੂੰ ਤਾਂ ਘਾਟਾ ਪੈ ਰਿਹਾ ਜੀ, ਉੱਪਰ ਮੱਛੀ ਆ ਹੀ ਨਹੀਂ ਰਹੀ ਜੀ। ਸਾਡਾ ਤਾਂ ਪੂਰਾ ਨੁਕਸਾਨ ਹੀ ਹੈ ਜੀ। ਅਸੀਂ ਮਹਿਕਮੇ ਕੋਲ ਵੀ ਮੰਗ ਇਹੀ ਕਰਦੇ ਹਾਂ, ਜੇ ਇੱਥੇ ਰੋਕਥਾਮ ਨਹੀਂ ਹੁੰਦੀ, ਸਾਨੂੰ ਪੈਸੇ ਦਿੱਤੇ ਜਾਣ।
ਜੀ, ਜੀ।
ਤੇ ਜਾਂ ਇਹ ਪੂਰੀ
ਇਹ ਠੇਕਾ 1 ਸਾਲ ਦਾ ਹੁੰਦਾ ਕਿ ਜ਼ਿਆਦਾ ਟਾਈਮ?
1 ਸਾਲ ਦਾ ਹੁੰਦਾ ਜੀ।
ਜੀ, ਜੀ।
31 ਅਗਸਤ ਨੂੰ ਖਤਮ ਹੋ ਜਾਂਦਾ ਜੀ। ਜੀ। 1 ਅਕਤੂਬਰ ਤੋਂ ਸ਼ੁਰੂ ਹੁੰਦਾ ਜੀ।
ਫਿਰ ਤਾਂ ਤੁਹਾਡਾ ਠੇਕਾ ਪਿਛਲਾ ਖਤਮ ਹੋਣ ਵਾਲਾ ਹੈ।
ਹਾਂਜੀ, ਹਾਂਜੀ, 31 ਅਗਸਤ 2026 ਨੂੰ ਖਤਮ ਹੋ ਜਾਏਗਾ।
ਨਰਿੰਦਰ ਢਾਬਾ ਜੀ ਸਾਡੇ ਨਾਲ ਜੁੜ ਚੁੱਕੇ ਨੇ ਇਸ ਵਕਤ, ਕਿਉਂਕਿ ਪਹਿਲਾਂ ਇਹਨਾਂ ਦਾ ਨਾਮ ਜਿਹੜਾ ਹੈਗਾ ਹੈ, ਉਹ ਵਿਅਕਤੀ ਦੇ ਵੱਲੋਂ ਲਿਆ ਗਿਆ ਸੀ, ਕਿਉਂਕਿ ਠੇਕਾ ਇਹਨਾਂ ਕੋਲੇ। ਨਰਿੰਦਰ ਜੀ, ਤੁਹਾਡਾ ਨਾਮ ਲਿਆ ਗਿਆ ਹੈ, ਜਿਹੜਾ ਇਹ ਠੇਕਾ ਹੈ ਸੇਮ ਨਾਲੀ ਦਾ, ਮੱਛੀਆਂ ਨੂੰ ਲੈ ਕੇ, ਉਹਦਾ ਬਿਆਨ ਸੀਗਾ ਕਿ ਸਾਨੂੰ ਉਹਨਾਂ ਤੇ ਸ਼ੱਕ ਹੈ ਕਿ ਮੱਛੀ ਮਰਨ ਦਾ ਕਾਰਨ ਹੈ। ਤੁਸੀਂ ਦੱਸੋਗੇ ਕਿ ਮੱਛੀ ਜਿਹੜੀ ਸਾਡੇ ਸਾਹਮਣੇ ਆ ਦੇਖੋ ਰੁੜ੍ਹ ਕੇ ਆ ਰਹੀ ਹੈ ਮੱਛੀ, ਇਹਦੋਂ ਪਹਿਲਾਂ ਜੇ ਤਸਵੀਰਾਂ ਦਸੀਏ ਤੇ ਉਹ ਜ਼ਿਆਦਾ ਸੀਗੀਆਂ ਭਿਆਨਕ, ਕਿਉਂਕਿ ਤਾਦਾਦ ਜ਼ਿਆਦਾ ਸੀਗੀ। ਕੀ ਕਹਿਣਾ ਚਾਹੋਗੇ, ਕੀ ਸਪਸ਼ਟੀਕਰਨ ਹੈ ਤੁਹਾਡਾ?
ਸਪਸ਼ਟੀਕਰਨ ਜੀ, ਸਾਡਾ ਪੱਖ ਹੈ।
ਜੀ, ਜੀ।
ਪੱਖ ਹੈ ਕਿ ਆਹ ਮੱਛੀ ਤੇ ਸਾਡੀ ਹੱਤਿਆ ਕੀਤੀ ਗਈ ਹੈ।
ਜੀ।
ਅਸੀਂ ਲਗਾਤਾਰ ਨਾਲੀ ਜਦੋਂ ਦੇ ਡਰੇਨ 'ਚ ਪਾਣੀ ਘੱਟ ਹੋਇਆ ਹੈ, ਸ਼ਿਕਾਰੀ ਲਾਏ ਹੋਏ ਨੇ।
ਜੀ, ਜੀ।
ਉਹਦੇ ਵਿੱਚੋਂ ਅੱਧੇ ਸ਼ਿਕਾਰੀ ਜਿਹੜੇ ਮੇਰੇ ਪਿੰਡ ਦੇ ਨੇ, ਅੱਧੇ ਨਾਲੋਂ ਜ਼ਿਆਦਾ ਜਿਹੜੇ ਤਕਰੀਬਨ ਪਿੰਡ ਦੇ ਮੇਰੇ ਸ਼ਿਕਾਰੀ ਜਿਹੜੇ ਮੱਛੀ ਫੜਨ ਲੱਗੇ ਹੋਏ ਨੇ।
ਜੀ, ਜੀ।
ਗੰਦਲਾਂ ਤੋਂ ਲੈ ਕੇ ਹੇਠਾਂ ਤੱਕ ਸਾਰੀ ਮੱਛੀ ਫੜ ਰਹੇ ਆ।
ਜੀ, ਜੀ।
ਉੱਪਰ ਵੀ ਜਿਹੜੀ ਅੱਜ ਸਵੇਰੇ ਦੇ 5 ਵਜੇ ਦੇ ਆ ਕੇ ਪਾਰਟੀ ਬੈਠੀ ਹੋਈ ਹੈ, ਜਾਨੀਸਰ ਉੱਪਰਲੇ ਪਾਸੇ ਜਿਹੜੀ ਮੱਛੀ ਫੜ ਰਹੇ ਆ।
ਜੀ, ਜੀ।
ਨਾਲੀ ਪਾਣੀ ਘੱਟ ਹੁੰਦਾ ਤੇ ਮੱਛੀ ਫੜਦੇ ਆ।
ਜੀ, ਜੀ।
ਤਾਂ ਅਸੀਂ ਕੱਲ੍ਹ ਪਰਸੋਂ ਦੀ ਜਿਹੜੀ ਲੁਧਿਆਣੇ ਮੱਛੀ ਲੈ ਕੇ ਗਏ ਆ, 2-3 ਦਿਨ ਫੜ ਕੇ।
ਜੀ, ਜੀ।
ਲੈ ਜਾਣ ਤੋਂ ਬਾਅਦ ਅਸੀਂ ਵੇਚੀ ਏ।
ਜੀ, ਜੀ। ਜੀ, ਜੀ।
ਵੱਡੇ ਵੱਡੇ ਵਪਾਰੀ ਅੱਗੇ ਵੀ ਖਰੀਦਣ ਆਉਂਦੇ ਨੇ।
ਹਾਂਜੀ, ਹਾਂਜੀ ਸਰ।
ਜਿਨ੍ਹਾਂ ਕੋਲ ਅੱਗੇ ਵੇਚਦੇ ਅਸੀਂ ਉਹਨਾਂ ਮੱਛੀ ਵੇਚਦੇ ਹਾਂ। ਲੋਕਲ ਜਿਨ੍ਹਾਂ ਕੋਲ ਮੱਛੀ ਵੇਚ ਰਹੇ ਹਾਂ, ਜਦੋਂ ਦਾ ਠੇਕਾ ਲਿਆ ਉਹਨਾਂ ਕੋਲ ਹੀ ਵੇਚ ਰਹੇ ਹਾਂ।
ਜੀ, ਜੀ।
ਹੁਣ ਸ਼ਿਕਾਇਤ ਆਈ ਏ, ਸਾਨੂੰ ਪਤਾ ਲੱਗਿਆ, ਤੁਹਾਡੇ ਮਾਧਿਅਮ ਰਾਹੀਂ ਪਤਾ ਲੱਗਿਆ ਕਿ ਮੱਛੀ ਸਾਡੀ ਮਰ ਰਹੀ ਏ। ਹਾਂਜੀ। ਸਾਨੂੰ ਪਹਿਲਾਂ ਨਹੀਂ ਪਤਾ ਸੀ, ਫਿਰ ਪਤਾ ਲੱਗਿਆ ਵੀ ਆਹ ਸਾਡੀ ਮੱਛੀ, ਆਹ ਡਰੇਨ ਦੀ ਮੱਛੀ ਮਰ ਰਹੀ ਏ। ਵੀ ਤੁਸੀਂ ਜਦੋਂ ਅਸੀਂ ਇਹਦਾ ਸ਼ਿਕਾਰ ਕੀਤਾ 2-3 ਦਿਨ ਪਹਿਲਾਂ, ਉਦੋਂ ਸਾਡੀ ਮੱਛੀ ਸਹੀ ਸਲਾਮਤ ਸੀ। ਜੀ। ਆਹ ਸਾਡਾ ਜਾਲ ਬੰਦ ਕੀਤਾ ਪਿਆ। ਜੀ। ਅਸੀਂ ਜਦੋਂ ਸਾਡਾ ਮੱਛ ਸ਼ਿਕਾਰ ਖਤਮ ਹੋ ਜਾਂਦਾ ਹੈ, ਜੀ, ਉਦੋਂ ਅਸੀਂ ਇਹ ਜਾਲ ਪੱਟ ਲੈਂਦੇ ਹਾਂ।
ਅੱਛਾ ਜੀ।
ਤੇ ਜੇ ਇਹ ਜਿਹੜੀ ਬੰਦੇ ਨੇ ਸ਼ਰਾਰਤ ਕੀਤੀ ਹੈ, ਇਹ ਤਾਂ ਖੁਦ, ਜੇ ਮੰਨ ਲਓ ਸਾਡੇ ਜਾਲ ਹੀ ਥੱਲੇ ਲੱਗੇ ਹੁੰਦੇ, ਸਾਡੇ ਜਾਲ ਦੇ ਅੱਗੇ ਰੁਕ ਜਾਂਦੀ, ਫਿਰ ਤਾਂ ਕਿਤੇ ਨਾ ਕਿਤੇ ਇਹ ਵੀ ਹੋ ਜਾਣਾ ਸੀ ਵੀ ਇਹਨਾਂ ਨੇ ਇਹ ਸ਼ਰਾਰਤ ਜਾਲ ਮੱਛੀ ਇਕੱਠੀ ਕਰਨ ਵਾਸਤੇ ਕੀਤੀ ਹੈ, ਸ਼ਾਇਦ ਸਾਡੇ ਵਰਗਿਆਂ ਨੇ ਕੈਮੀਕਲ ਪਾਇਆ ਹੋਵੇ। ਜੀ। ਹਾਲਾਂਕਿ ਅਸੀਂ ਇਸ ਚੀਜ਼ ਦੇ ਵਿਰੋਧ ਹਾਂ, ਅਸੀਂ ਕੁਦਰਤ ਨੂੰ ਪਿਆਰ ਕਰਨ ਵਾਲੇ ਹਾਂ। ਜੀ। ਪਹਿਲਾਂ ਵੀ ਜਦੋਂ ਵੀ ਡਰੇਨ 'ਚ ਪਾਣੀ ਆਉਂਦਾ ਹੈ, ਮੇਰੇ ਕੋਲ ਸ਼ਿਕਾਇਤਾਂ ਦੇ ਢੇਰ ਲੱਗੇ ਪਏ ਨੇ। ਜੀ। ਅਸੀਂ ਪੋਲੂਸ਼ਨ ਵਿਭਾਗ ਨੂੰ, ਕਿਉਂਕਿ ਜਦੋਂ ਇਹ ਮੱਛੀ ਫੜਨੀ ਹੁੰਦੀ ਇਹਨਾਂ ਨੇ, ਜਿਨ੍ਹਾਂ ਨੂੰ ਉੱਪਰ ਠੇਕਾ ਲਿਆ ਹੋਇਆ ਹੈ, ਜੀ। ਉਹ ਕੀ ਕਰਦੇ ਨੇ, ਪਾਣੀ ਡਰੇਨ ਵਿੱਚ ਉੱਥੇ ਫੈਕਟਰੀ ਸੇਤੀਆ ਪੇਪਰ ਮਿਲ ਏ, ਜੀ। ਉਹਦਾ ਪਾਣੀ ਛੁਡਾ ਦਿੰਦੇ ਨੇ। ਜੀ। ਮੱਛੀ ਤਰ ਪੈਂਦੀ ਤੇ ਉਹ ਆਪਣੀ ਮੱਛੀ ਫੜ ਲੈਂਦੇ ਨੇ। ਉਹ ਕੀ ਹੁੰਦਾ ਹੈ, ਉਹ ਥੱਲੇ ਤੱਕ ਮਾਰ ਮਾਰਦੀ ਹੈ। ਜੀ। ਜੋ ਥੱਲੇ ਤੱਕ ਮਾਰ ਮਾਰਦੀ, ਸਾਡੇ ਕੋਲ ਆਉਂਦਾ ਪਾਣੀ, ਅਸੀਂ ਉਹ ਮੱਛੀ ਲੈ ਕੇ ਅਸੀਂ ਕੰਪਲੇਂਟਾਂ ਕਰਦੇ ਹਾਂ।
ਜੀ ਸਰ।
ਕੰਪਲੇਂਟਾਂ ਪਹਿਲਾਂ ਕੀਤੀਆਂ ਨੇ, ਸਾਡੇ ਕੋਲ ਕਾਪੀਆਂ ਨੇ। ਜੀ। ਤਾਂ ਸਾਨੂੰ ਜਿਹੜਾ ਇਸ ਚੀਜ਼ ਦਾ ਵਿਰੋਧ ਤੇ ਵੀ ਕੋਈ ਇਸ ਤਰ੍ਹਾਂ ਮੱਛੀ ਮਾਰ ਕੇ ਫੜਦਾ ਹੈ ਤਾਂ ਬਕਾਇਦਾ ਜਿਹੜਾ ਸ਼ਿਕਾਰੀ ਹੈ, ਉਹਨੇ ਅੱਧ ਲੈਣਾ ਹੁੰਦਾ ਹੈ, ਅੱਧ ਠੇਕੇਦਾਰ ਲੈਣਾ ਹੁੰਦਾ ਹੈ। ਲਗਾਤਾਰ ਇੱਥੇ ਪਾਰਟੀਆਂ ਬਿਠਾਈਆਂ ਨੇ ਮੱਛੀ ਫੜਨ ਵਾਲੀਆਂ। ਜੀ। ਕੌਣ, ਕਿਹੜਾ, ਕੋਈ ਵੀ ਠੇਕੇਦਾਰ, ਮੈਂ ਕਹਿੰਦਾ ਕੋਈ ਵੀ ਹੈ, ਜੀ। ਕਿਹੜਾ ਕੈਮੀਕਲ ਦੇ ਕੇ ਮੱਛੀ ਮਾਰੇਗਾ? ਜੇ ਇੱਕ ਟਾਈਮ ਮੰਨ ਲਓ ਮੱਛੀ ਮਾਰ ਕੇ ਲੈ ਜਾਂਦਾ, ਵੇਚੇਗਾ ਕਿਹੜੀ ਮੰਡੀ 'ਚ? ਜਿਹੜਾ ਖਰੀਦਦਾਰ ਹੈ, ਉਹਨੂੰ ਤਾਂ ਪਤਾ ਹੈ ਨਾ ਮੱਛੀ 'ਚ ਕੈਮੀਕਲ ਸਮੈਲ ਹੈ, ਜੀ। ਕੌਣ ਲਵੇਗਾ? ਅਸੀਂ 6 ਮਹੀਨੇ ਹੋ ਗਏ ਨੇ, ਇੱਕ ਵੀ ਕੰਪਲੇਂਟ ਕੋਈ ਕਰਦੇ ਵੀ ਅਸੀਂ ਕਿਸੇ ਨੂੰ ਕੈਮੀਕਲ ਮੱਛੀ ਕਿਸੇ ਨੂੰ ਪਾਈ ਹੋਵੇ। ਇਹਨਾਂ ਨੂੰ ਕੈਮੀਕਲ ਵੇਚਣ ਦਾ ਜਿਹੜੇ ਬੰਦੇ ਨੇ ਸ਼ਰਾਰਤ ਕੀਤੀ ਹੈ, ਉਹ ਸ਼ਰਾਰਤ ਕਰਨ ਦਾ ਕਾਰਨ ਕੀ ਹੈ?
ਨਰਿੰਦਰ ਜੀ, ਤੁਸੀਂ ਵਾਰ-ਵਾਰ ਨਾਂ ਲੈ ਰਹੇ ਹੋ ਹੱਤਿਆ ਹੋ ਗਈ ਮੱਛੀਆਂ ਦੀ, ਜਾਂ ਤੁਸੀਂ, ਜੀ, ਤੁਸੀਂ ਕੈਮੀਕਲ ਦਾ ਨਾਂ ਲੈ ਰਹੇ ਹੋ।
ਹਾਂਜੀ, ਹਾਂਜੀ।
ਕੋਈ ਉਜਾਗਰ ਨਾਮ ਕਰਨਾ ਚਾਹੋਗੇ ਵੀ ਤੁਹਾਨੂੰ ਕਿਹਨਾਂ ਤੇ ਸ਼ੱਕ ਹੈ?
ਜਿਹੜੇ ਬੰਦਿਆਂ ਨੇ ਇਹ ਪਾਇਆ ਜੀ, ਉਹਨਾਂ ਦੀ ਪਤਾ ਲੱਗਿਆ ਸੋਸ਼ਲ ਮੀਡੀਆ ਤੋਂ ਕਿ ਸੁਰਿੰਦਰ ਸਿੰਘ ਨਾਮ ਦਾ ਵਿਅਕਤੀ ਹੈ। ਉਹਦੇ ਤੇ ਸ਼ੱਕ ਕਿਉਂ ਹੁੰਦਾ ਹੈ? ਕਿਉਂਕਿ ਉਹਦੇ ਪਿੰਡ ਵਿੱਚ ਟਸਲ ਰਾਜਨੀਤੀ ਕਾਰਨ ਟਸਲਬਾਜ਼ੀ ਚੱਲ ਰਹੀ ਹੈ।
ਤੁਹਾਡੇ ਨਾਲ?
ਹਾਂਜੀ।
ਅੱਛਾ ਜੀ।
ਉਹਨਾਂ ਨੇ ਪਹਿਲਾਂ ਮੇਰੇ ਕੋਈ ਪਰਚੇ ਪੁਰਚੇ ਸਾਡੇ ਤੇ ਨਜਾਇਜ਼ ਦਰਜ ਕਰਾਏ। ਜੀ। ਠੀਕ ਹੈ, ਚਲੋ ਪਰਚਾ ਉਹਨਾਂ ਦਾ ਅਧਿਕਾਰ ਹੈ, ਜੇ ਕੋਈ ਕਰਾਵਣਗੇ, ਉਹ ਕੋਰਟ ਦਾ ਕੰਮ ਹੈ, ਪੁਲਿਸ ਦਾ ਕੰਮ ਹੈ, ਉਹਨੂੰ ਇਨਵੈਸਟੀਗੇਸ਼ਨ ਕਰਨਾ, ਜੀ। ਉਹਨਾਂ ਨੇ ਬਰੀ ਕਰਨਾ, ਜੋ ਕਰਨਾ ਪੁਲਿਸ ਦਾ ਕੰਮ ਹੈ। ਜੀ। ਜਾਂ ਕੋਰਟ ਦਾ ਕੰਮ ਹੈ। ਤਾਂ ਕੀ ਹੋਇਆ ਕਿ ਸਾਡੀ ਜਦੋਂ ਡਰੇਨ ਅਸੀਂ ਠੇਕੇ ਤੇ ਲੈਂਦੇ ਹਾਂ, ਜੀ। ਠੇਕੇ ਤੋਂ ਲੈਣ ਤੋਂ ਬਾਅਦ ਇਹਨਾਂ ਨੇ ਜਿਹੜੀ ਸੁਰਿੰਦਰ ਸਿੰਘ ਦਾ ਨਾਂ ਲੈਣਾ ਤਾਂ ਚਾਹਣਾ, ਸੁਰਿੰਦਰ ਸਿੰਘ, ਗੁਰਵਿੰਦਰ ਸਿੰਘ, ਹੋਰ ਕੁਝ ਵਿਅਕਤੀ ਨੇ, ਜੀ। ਉਹ ਸਾਡੀ ਮੱਛੀ ਚੋਰੀ ਕਰ ਰਹੇ ਸਨ। ਮੱਛੀ ਚੋਰੀ ਕਰਦਿਆਂ ਦੀ ਅਸੀਂ ਮੌਕੇ ਤੇ ਫੜ ਲਿਆ। ਜੀ। ਉਹਨਾਂ ਨੇ ਜਿਵੇਂ ਸਾਡੀ ਹੱਦ ਬਣਦੀ ਏ, ਜੀ। ਹੱਦ ਬਣਦੀ ਮੰਨ ਲਓ ਸਾਡੀ ਇੱਥੇ ਆਉਂਦੀ ਏ, ਜੀ। ਇਸ ਤੋਂ ਅੱਗੇ ਜਿਹੜੀ ਜਾ ਕੇ ਸਾਡੇ ਹੱਦ ਵਿੱਚ ਬੁਰਜੀਆਂ ਲਾਈਆਂ, ਜਾਲ ਲਾਏ ਹੋਏ ਸਨ। ਜੀ। ਜਾਲ ਕਿਵੇਂ ਲਾਏ ਹੋਏ ਸਨ? ਕਿਉਂਕਿ ਜਿਹੜੀ ਹੱਦਬੰਦੀ ਦੀ ਬੁਰਜੀ ਹੁੰਦੀ ਏ, ਅੱਛਾ ਜੀ। ਉਹ ਬੁਰਜੀ ਪੁੱਟ ਕੇ ਜਾਣ ਕੇ ਅੱਗੇ ਛੇੜਖਾਨੀ ਕੀਤੀ ਹੋਈ ਸੀ।
ਅੱਛਾ, ਤੁਹਾਨੂੰ ਇਹ ਥਾਵਾਂ ਐਕਵਾਇਰ ਹੋਈਆਂ ਹੋਈਆਂ ਨੇ ਵੀ ਜਿੰਨੇ ਏਰੀਆ ਦੇ ਵਿੱਚ ਤੁਸੀਂ ਮੱਛੀ ਦਾ ਸ਼ਿਕਾਰ ਕਰਨਾ ਹੈ।
ਏਰੀਆ ਲੱਗਾ ਹੁੰਦਾ ਹੈ, ਵੰਡ ਕੀਤੀ ਹੁੰਦੀ ਹੈ। ਇੰਨੀਆਂ ਬੁਰਜੀਆਂ ਦਾ ਅਧਿਕਾਰ ਜਿਹੜਾ ਜਲਾਲਾਬਾਦ ਨਾਲੀਆਂ ਦਾ ਹੈ, ਇੰਨੀ ਬੁਰਜੀ ਦਾ ਅਧਿਕਾਰ ਜਿਹੜਾ ਹੈ ਮੁਕਤਸਰ ਦੇ ਠੇਕੇਦਾਰਾਂ ਦੇ ਅਧਿਕਾਰ ਹੈ।
ਜੀ ਸਰ।
ਇਹ ਸਾਡੇ ਅਧੀਨ ਆਉਂਦੀ ਸੀ। ਜੀ। ਉਹਨਾਂ ਨੇ ਬੁਰਜੀ ਦੀ ਪੱਟ ਪੱਟ ਕਰਕੇ ਉਹ ਸਾਡੇ ਪਾਸੇ ਹੋਰ ਵਧਾ ਕੇ ਲਾ ਤੀ, ਕਿਉਂਕਿ ਜਿਹੜੀ ਮੱਛੀ ਦੀ ਹੱਬ ਬਣਦੀ ਸੀ, ਜੀ। ਜਿੱਥੋਂ ਲੱਖਾਂ ਕਰੋੜ ਰੁਪਏ ਦੀ ਮੱਛੀ ਨਿਕਲਦੀ ਸੀ, ਉਹ ਮੱਛੀ ਜਿਹੜੀ ਉਹਨਾਂ ਨੇ ਸਾਢੇ 3 ਮਹੀਨੇ ਮੱਛੀ ਕੱਢਦੇ ਰਹੇ। ਜਦੋਂ ਅਸੀਂ ਉਹਨੂੰ ਜਾਣਾ ਕਰਨਾ, ਉਹਦੀ ਐਪਲੀਕੇਸ਼ਨ ਦਿੱਤੀਆਂ, ਬਕਾਇਦਾ ਸਾਡੇ ਕੋਲ ਸਬੂਤ ਨੇ ਕਦੋਂ ਕਦੋਂ ਐਪਲੀਕੇਸ਼ਨ ਦਿੱਤੀਆਂ, ਤਾਂ ਉਹਨਾਂ ਨੇ ਜਿਹੜੇ ਆ ਕੇ ਪੜਤਾਲ ਕੀਤੀ, ਕੋਈ ਮਹੀਨਾ 2 ਮਹੀਨੇ ਲੱਗ ਕੇ ਪੜਤਾਲ ਕਰਦੇ, ਕੋਈ ਵਿੱਚ ਇਲੈਕਸ਼ਨ ਆ ਗਿਆ। ਉਹਨਾਂ ਪੜਤਾਲ ਕਰਕੇ ਬਕਾਇਦਾ ਇਸ ਚੀਜ਼ ਦੀ ਰਿਪੋਰਟ ਸਾਡੇ ਹੱਕ 'ਚ ਬਣਾ ਕੇ ਭੇਜੀ ਕਿ ਬੁਰਜੀ ਨਾਲ ਛੇੜਖਾਨੀ ਠੇਕੇਦਾਰ ਸੁਰਿੰਦਰ ਸਿੰਘ ਨੇ ਕੀਤੀ ਹੈ। ਜੀ। ਸੁਰਿੰਦਰ ਸਿੰਘ, ਗੁਰਵਿੰਦਰ ਸਿੰਘ, ਇਹ ਦੋ ਭਰਾ ਤੇ ਹੋਰ ਇਹਨਾਂ ਨਾਲ ਜਿਹੜੇ ਅਣਪਛਾਤੇ, ਮੈਨੂੰ ਨਹੀਂ ਪਤਾ ਕਿਹੜੇ ਹਿੱਸੇਦਾਰ ਸਨ।
ਹੈਗਾ ਸਬੂਤ ਤੁਹਾਡੇ ਕੋਲ?
ਹਾਂ, ਬਿਲਕੁਲ ਜੀ ਹੈਗਾ ਜੀ। ਜੀ। ਉਹ ਇਹਨਾਂ ਨੇ ਛੇੜਖਾਨੀ ਕੀਤੀ ਹੈ, ਦੋ ਦੋ ਦੇ ਖਿਲਾਫ, ਇਹਨਾਂ ਖਿਲਾਫ ਰਿਪੋਰਟ ਬਣੀ ਹੈ ਜੀ। ਇਹਨਾਂ ਦੇ ਖਿਲਾਫ ਕਿ ਛੇੜਖਾਨੀ ਕਰਕੇ ਇਹਨਾਂ ਨੇ ਬੁਰਜੀ ਨਾਲ ਛੇੜਖਾਨੀ ਕੀਤੀ ਹੈ, ਇਹ ਮੱਛੀ ਸਾਡੇ ਇਲਾਕੇ 'ਚ ਫੜੀ ਗਈ ਹੈ। ਤਕਰੀਬਨ ਤਕਰੀਬਨ ਜ਼ਿਆਦਾ ਨਹੀਂ, ਉਹ ਜਿਹੜੀ 20-25 ਲੱਖ ਦੀ ਮੱਛੀ ਜਿਹੜੀ ਹੈ 2-3 ਮਹੀਨਿਆਂ ਦੇ ਦਰਮਿਆਨ ਸਾਨੂੰ ਪਤਾ ਲੱਗਿਆ ਹੈ, ਜਿਹੜੀ ਇਹਨੇ ਵੇਚੀ ਹੈ, ਉਹ ਸਾਡੀ ਮੱਛੀ ਕੱਢ ਕੇ ਵੇਚੀ ਹੈ। ਜੀ। ਉਹ ਅਸੀਂ ਪਹਿਲਾਂ ਐਸਐਸਪੀ ਸਾਹਿਬ ਨੂੰ ਦਰਖਾਸਤ ਦਿੱਤੀ ਹੈ, ਡਿਪਟੀ ਸਾਹਿਬ ਕੋਲ ਇਨਕੁਆਇਰੀ ਚੱਲ ਰਹੀ ਹੈ। ਇਹ ਜੇ ਰਿਪੋਰਟ ਬਣ ਕੇ ਆਈ ਹੈ, ਐਸਐਚਓ ਸਾਹਿਬ ਕੋਲ ਇਨਕੁਆਇਰੀ ਚੱਲ ਰਹੀ ਹੈ, ਇਹ ਐਫਆਈਆਰ ਦਰਜ ਹੋਣ ਲੱਗੀ ਹੈ। ਜਦੋਂ ਸੁਰਿੰਦਰ ਸਿੰਘ ਨੂੰ ਪਤਾ ਲੱਗਿਆ ਕਿ ਇਹਦੇ ਪਰ ਐਫਆਈਆਰ ਦਰਜ ਹੋਣ ਲੱਗੀ ਹੈ, ਉਹਨੂੰ ਡਿਫੈਂਸ ਵਜੋਂ ਬਰਾਬਰ ਕਰਨ ਵਾਸਤੇ, ਕਿਉਂਕਿ ਸਾਨੂੰ ਤਾਂ ਪਤਾ ਹੀ ਨਹੀਂ ਹੈ, ਤੁਹਾਨੂੰ ਲੈ ਕੇ ਆਇਆ, ਸੁਰਿੰਦਰ ਸਿੰਘ ਲੈ ਕੇ ਆਇਆ ਹੈ। ਅੱਜ ਕਿਸੇ ਸੁਨੇਹਾ ਲਾਇਆ ਹੋਣਾ ਜਾਂ ਆਪਾਂ ਸੁਰਿੰਦਰ ਸਿੰਘ ਬਾਈਟ ਦਿੱਤੀ।
ਨਹੀਂ, ਸਾਨੂੰ ਤੇ ਕਾਲ ਹੀ ਆਈ ਬਸ।
ਥੱਲੇ ਤੱਕ ਠੇਕੇ ਸਾਡੇ ਨੇ ਜੀ। ਜੀ। ਮੇਰੇ ਰਿਸ਼ਤੇ ਮਾਮਾ ਜੀ ਕੋਲ ਠੇਕੇ ਨੇ, ਸਾਡੇ ਹਿੱਸੇ ਨੇ, ਸਾਡੇ ਇੱਕ ਦੂਜੇ ਦੇ ਹਿੱਸੇ ਨੇ, ਥੱਲੇ ਵੀ ਸਾਡੇ ਕੋਲ ਨੇ, ਜੀ। ਮਾਮਾ ਜੀ ਕੋਲ ਮੇਰੇ। ਤਾਂ ਉਹ ਮੱਛੀ ਦਾ ਉਹ ਜਾਂ ਤਾਂ ਪਤਾ ਲੱਗੇ, ਥੱਲੇ ਮੱਛੀ ਪਤਾ ਲੱਗੇ, ਜਿੱਥੋਂ ਇਹਨਾਂ ਨੇ ਗੰਦ, ਜਿੱਥੋਂ ਇਹਨਾਂ ਦਵਾਈ ਪਾਈ ਹੈ, ਉਸ ਤੋਂ ਥੱਲੇ ਇਹਨਾਂ ਦਾ ਕੋਈ ਹਿੱਸਾ ਨਹੀਂ, ਕੋਈ ਘਰ ਨਹੀਂ, ਕੋਈ ਬਾਰ ਨਹੀਂ। ਇਹਨੂੰ ਕਿਵੇਂ ਪਤਾ ਲੱਗੇ ਮੱਛੀ ਰੁੜ੍ਹ ਕੇ ਆਈ ਹੈ? ਸਿਰਫ ਤੇ ਸਿਰਫ ਜਿਹੜਾ ਕੈਮੀਕਲ ਪਾਵੇਗਾ, ਕਿਉਂਕਿ ਪਾਣੀ ਵਿੱਚ ਕੋਈ ਆਪਾਂ ਦੇ ਘਰਾਂ ਬਾਰਾਂ ਵਾਲੇ, ਬਾਲ ਬੱਚੇ ਵਾਲੇ ਆ, ਕੋਈ ਸਵੇਰ ਤੋਂ ਸ਼ਾਮ ਤੱਕ ਨਾਲੀ ਤੇ ਨਹੀਂ ਰਹਿੰਦੇ ਰਹਿੰਦੇ।
ਇੱਥੇ ਇੱਕ ਸਵਾਲ ਹੋਰ ਖੜਾ ਹੁੰਦਾ, ਕਿਉਂਕਿ ਉਹਨਾਂ ਨੇ ਗੱਲ ਕੀਤੀ ਸੀ, ਸਿਰਫ ਅਸੀਂ ਜੋ ਸਵਾਲ ਕੀਤਾ ਕਿੱਥੋਂ ਕਿੰਨੇ ਏਰੀਏ ਤੱਕ ਮੱਛੀ ਮਰੀ ਹੈ, ਗੰਧੜਾ ਤੱਕ ਕਹਿੰਦਾ ਮੱਛੀ ਮਰੀ, ਅੱਗੇ ਤੋਂ ਤੁਸੀਂ ਜਿੱਥੇ ਤੁਹਾਡੇ ਕੋਲ ਠੇਕਾ ਉਧਰ ਹੀ ਮਰੀ ਹੈ ਜੀ।
ਅੱਛਾ ਜੀ।
ਉਹ ਤੁਹਾਡੇ ਵਾਲੀ ਸਾਈਡ ਕੋਈ?
ਨਹੀਂ, ਨਹੀਂ, ਅਸੀਂ ਤਾਂ ਇੱਥੇ ਆਏ ਹਾਂ ਨਾ ਜੀ। ਜੀ। ਸਾਡੇ ਉੱਪਰ ਸ਼ਿਕਾਰੀ ਫੜ ਰਹੇ ਨੇ। ਜੀ। ਉੱਪਰ ਮੱਛੀ ਮਰ ਰਹੀ ਹੁੰਦੀ ਤਾਂ ਸਾਨੂੰ ਦੱਸਣ ਨਾ। ਸਾਨੂੰ ਜੇ ਮੱਛੀ ਉੱਪਰ ਸਾਡੀ ਮਰ ਰਹੀ ਹੁੰਦੀ ਤਾਂ ਸਾਨੂੰ ਦੱਸਣ ਨਾ, ਕਿਉਂਕਿ ਜੇਕਰ ਮੰਨ ਲਓ ਕੋਈ ਕਹੇ ਵੀ ਅਸੀਂ ਕੈਮੀਕਲ ਪਾ ਕੇ ਫੜਨੇ, ਕੋਈ ਵੀ ਸ਼ਿਕਾਰੀ ਹੈ, ਕੋਈ ਵੀ ਠੇਕੇਦਾਰ, ਆਵਦੀ ਮੱਛੀ ਦੀ ਹੱਤਿਆ ਕੌਣ ਕਰੇਗਾ? ਸਾਡੇ ਏਰੀਏ 'ਚ ਮੱਛੀ ਖੜੀ, ਸਾਡੇ ਐਡੇ ਵੱਡੇ ਜਾਲ ਲੱਗੇ ਹੋਏ ਨੇ, ਅਸੀਂ ਇਹ ਜਾਲਾਂ ਨਾਲ ਮੱਛੀ ਫੜਾਂਗੇ, ਕੌਣ ਹੱਤਿਆ ਕਰੇਗਾ? ਇਹ ਬੰਦੇ ਨੇ ਰੰਜਿਸ਼ ਕੱਢਣ ਵਾਸਤੇ ਕਿ ਇਹ ਜਿਹੜੀ ਇਹ ਇੱਥੇ ਮੱਛੀ ਮਾਰਾਂਗੇ, ਥੱਲੇ ਨਾ ਜਾਲ ਜਾਂ ਪੱਟੀਆਂ ਲੱਗੀਆਂ ਹੋਣਗੀਆਂ, ਉੱਥੇ ਮੱਛੀ ਰੁਕ ਜਾਵੇਗੀ ਤੇ ਪੱਥਰ ਕੋਲ ਜਾਵਾਂਗੇ। ਜੀ। ਖੁਸ਼ਕਿਸਮਤੀ ਨਾਲ ਇਹ ਕਿ ਅਸੀਂ ਪਹਿਲਾਂ ਸ਼ਿਕਾਰ ਕਰਕੇ ਅਸੀਂ ਆਹ 2-3 ਦਿਨਾਂ ਵੇਖ ਲਓ ਜਾਲ ਸੁੱਕਾ ਪਿਆ। ਇਹ ਕੋਈ ਇਹ ਨਹੀਂ ਹੁਣ ਕੱਢਿਆ ਸੀ ਕਿ ਮੱਛੀ ਅਸੀਂ ਕੱਢ ਕੇ ਰੋੜ੍ਹ ਦਿੱਤਾ, ਹੁਣ ਕੱਢਿਆ। ਆਹ ਸਾਹਮਣੇ ਤੁਹਾਡੇ ਆਹ 2-3 ਦਿਨਾਂ ਦਾ ਜਾਲ, 4 ਦਿਨਾਂ ਦਾ ਜਾਲ ਪੱਟਿਆ ਹੋਇਆ ਹੈ। ਜੀ। ਪਹਿਲਾਂ 2 ਦਿਨ 3 ਦਿਨ ਸ਼ਿਕਾਰ ਕਰਕੇ ਅਸੀਂ ਜਾਲ ਪੱਟ ਚੁੱਕੇ ਹਾਂ, ਅਸੀਂ ਮੱਛੀ ਵੇਚ ਕੇ ਆਏ ਹਾਂ। ਅੱਜ ਸ਼ਿਕਾਰੀ ਹੋਰ ਮੱਛੀ ਫੜ ਰਹੇ ਨੇ, ਇਹ ਮੱਛੀ ਫਿਰ ਵੇਚਣ ਜਾਵਾਂਗੇ ਅਸੀਂ। ਇਹ ਸਪਸ਼ਟ ਪਤਾ ਲੱਗਦਾ ਹੈ, ਜੇਕਰ ਕੋਈ ਮੰਨ ਲਓ ਮੱਛੀ ਮਾਰਦਾ, ਠੇਕੇਦਾਰ ਕੋਈ ਦੀ ਮੱਛੀ ਮਾਰੇਗਾ, ਜੀ। ਕੀ ਮੱਛੀ ਉਹਨੂੰ ਅਗਾਂਹ ਛੱਡਣ ਵਾਸਤੇ ਮਾਰੇਗਾ? ਆਵਦੇ ਘੇਰੇ ਚ ਲਵੇਗਾ ਨਾ ਮੱਛੀ। ਜੀ। ਅਸੀਂ ਆਵਦੇ ਘੇਰੇ ਚ ਫੜ ਕੇ ਇਹਨੂੰ ਮੱਛੀ ਨੂੰ ਕਿਤੇ ਵੇਚਦੇ ਜਾਂ ਸੁਕਾਣ ਪਾਉਂਦੇ, ਕੁਛ ਕਰਦੇ। ਇਹ ਤੋਂ ਸਪਸ਼ਟ ਪਤਾ, ਤੁਸੀਂ ਵੀ ਜੱਜਮੈਂਟ ਕਰ ਸਕਦੇ ਜੇ ਕਿ ਸਾਡੇ ਨਾਲ ਦੁਸ਼ਮਣੀ ਕੱਢੀ ਗਈ ਹੈ। ਇੱਥੋਂ ਤੋਂ ਲੈ ਕੇ ਇੱਥੋਂ ਤੱਕ ਜਿਹੜਾ ਏਰੀਆ ਹੈ, ਸਾਡੀ ਇੱਥੇ ਖੈਰ ਕਿੰਨੇ ਲੱਖਾਂ ਦੀ ਮੱਛੀ ਖੜੀ ਹੋਵੇਗੀ, ਜਿਹੜਾ ਇਹਨਾਂ ਨੇ ਜੀਵ ਹੱਤਿਆ ਕੀਤੀ ਹੈ। ਪੁਰਾਣੇ ਮਾਨਯੋਗ ਐਸਡੀਓ ਸਾਹਿਬ ਤੋਂ ਪਹਿਲਾਂ ਮੱਛੀ ਜਿਹੜੀ ਚੋਰੀ ਕਰਨ ਦੀ ਜਿਹੜੀ ਰਿਪੋਰਟ ਸਾਡੇ ਜੇ ਹੱਕ 'ਚ ਬਣੀ ਹੈ, ਇਹ ਮੱਛੀ ਮਾਰਨ ਦੀ ਜਿਹੜੀ ਰਿਪੋਰਟ ਸੀ ਮਾਨਯੋਗ ਐਸਡੀਓ ਸਾਹਿਬ ਤੋਂ ਬਣਵਾ ਕੇ ਇਹਦੇ ਖਿਲਾਫ ਭਾਵੇਂ ਹਾਈ ਕੋਰਟ ਤੱਕ ਜਾਣਾ ਪਿਆ। ਮੈਨੂੰ ਲੱਗਦਾ ਕਿ ਇਹਨਾਂ ਨੇ ਕਦੇ ਗਲਤ ਗਾਈਡ ਕਰਕੇ ਮਾਨਯੋਗ ਜਿਹੜੇ ਸੱਤਾਧਾਰੀ ਨੇ ਉਹਨਾਂ ਦਾ ਉਪਯੋਗ ਕਰਨ ਦੀ ਕੋਸ਼ਿਸ਼ ਕਰਨਗੇ। ਤੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ, ਮਾਨਯੋਗ ਐਮਐਲਏ ਸਾਹਿਬ ਜੀ, ਜ਼ਰੂਰ ਸੱਚ ਝੂਠ ਵੇਖਿਓ ਜੀ। ਜੀ। ਪਹਿਲਾਂ ਤਾਂ ਜੋ ਚੱਲਦਾ ਰਿਹਾ ਪਿੰਡ ਵਿੱਚ ਚੱਲਦਾ ਰਿਹਾ, ਜੇ ਸਾਡੀ ਮੱਛੀ ਮਾਰਨ ਤੇ ਆ ਗਏ, ਸਾਡੀ ਹੱਤਿਆ ਕਰਨ ਤੇ ਆ ਗਏ, ਐਦੂੰ ਘਿਨਾਉਣਾ ਕੰਮ, ਘਟੀਆ ਕੰਮ ਨਹੀਂ ਹੋ ਸਕਦਾ। ਤੇ ਮੈਨੂੰ ਨਹੀਂ ਲੱਗਦਾ ਕਿ ਤੁਸੀਂ ਜਾਗਦੀਆਂ ਜ਼ਮੀਰਾਂ ਵਾਲੇ ਜੇ, ਤੁਸੀਂ ਇਹੋ ਜਿਹੇ ਘਟੀਆ ਬੰਦਿਆਂ ਦਾ ਸਾਥ ਦਿਓਗੇ ਤੇ ਇਹਨਾਂ ਤੇ ਪਰਚਾ ਦਰਜ ਕਰਨ ਵਾਸਤੇ ਸਾਡੀ ਸਿਫਾਰਿਸ਼ ਕਰੋਗੇ। ਅਸੀਂ ਨਹੀਂ ਤਾਂ ਧਰਨਾ ਮੁਜ਼ਾਹਰਾ ਜੋ ਵੀ ਲਾਣਾ ਪਿਆ ਲਾ ਕੇ ਇਹ ਗੁਰਵਿੰਦਰ ਸਿੰਘ ਜਾਂ ਸੁਰਿੰਦਰ ਸਿੰਘ ਜੋ ਵੀ ਇਹਨਾਂ ਦੇ ਭਾਈਵਾਲ ਨੇ, ਉਹਨਾਂ ਪਰਚਾ ਦਰਜ ਕਰਾਵਾਂਗੇ ਜੀ।
ਇੱਕ ਹੋਰ ਜੀ, ਜਿਹੜੇ ਸੁਰਿੰਦਰ ਸਿੰਘ ਤੁਸੀਂ ਨਾਂ ਲੈ ਰਹੇ ਹੋ, ਉਹਨਾਂ ਦਾ ਜਿਹੜੀ ਅਧਿਕਾਰ ਖੇਤਰ ਕਿੰਨਾ ਤੱਕ ਹੈ ਜਿਹੜਾ ਮੱਛੀ ਫੜਨ ਦਾ ਜੀ, ਉਹ ਸਾਨੂੰ ਦੱਸ ਦਿਓ।
ਉਹਨਾਂ ਦਾ ਜੀ ਅਧਿਕਾਰ ਖੇਤਰ ਜਾਨੀਸਰ ਤੋਂ ਉੱਪਰ ਹੈ ਜੀ। ਉਹਨਾਂ ਕੋਲ ਅਧਿਕਾਰ ਖੇਤਰ ਬਹੁਤ ਥੋੜ੍ਹਾ ਹੈ।
ਪਰੇ ਪਰੇ।
ਬਹੁਤ ਥੋੜ੍ਹਾ, 4-5 ਕਿਲੋਮੀਟਰ।
ਜਾਨੀਸਰ ਤੋਂ ਮਤਲਬ ਸਾਰਾ ਹੋ ਰਿਹਾ?
ਸਾਨੀ ਜਾਨੀਸਰ ਥੱਲੇ ਸਾਡਾ ਜੀ। ਸਾਡੇ ਕੋਲ ਕਾਫੀ ਖੇਤਰ ਆਉਂਦਾ ਹੈ। ਸਾਡੇ ਕੋਲ ਤਕਰੀਬਨ 200-300 ਕਿਲੋਮੀਟਰ ਦੇ ਵਿੱਚ ਏਰੀਆ ਸਾਰੀਆਂ ਨਾਲੀਆਂ ਦੇ ਆਉਂਦੇ ਨੇ। ਤੇ ਇਹ ਕੀ ਹੈ, ਸਾਨੂੰ ਇਹ ਲੱਗ ਰਿਹਾ ਕਿ ਅਸੀਂ ਹੋਰਾਂ ਨਾਲੀਆਂ ਤੇ ਵੀ ਜਾ ਕੇ ਦੇਖਦੇ ਹਾਂ, ਵੇਖਦੇ ਹਾਂ ਕਿਤੇ ਕਿਤੇ ਨਾ ਹੱਤਿਆ ਸਾਡੀ ਕੀਤੀ ਹੋਵੇਗੀ।
ਜੀ, ਤੋ ਸਾਡੇ ਨਾਲ ਪ੍ਰਧਾਨ ਜੀ ਹੈਗੇ ਨੇ। ਜੀ ਪ੍ਰਧਾਨ ਜੀ।
ਆਹ ਮੱਛੀ ਤੁਸੀਂ ਦੇਖ, ਹੁਣ ਵੀ ਰੁੜ੍ਹ ਕੇ ਆ ਰਹੀ, ਹੁਣ ਘੱਟ।
ਕੀ ਕਹਿਣਾ ਚਾਹੋਗੇ ਇਸ ਮਸਲੇ ਦੇ ਉੱਪਰ? ਤੁਸੀਂ ਤਾਂ ਇੱਥੇ ਜਦੋਂ ਅਸੀਂ ਆਏ ਸੀ ਉਦੋਂ ਹੀ ਮੌਜੂਦ ਸੀਗੇ। ਜੀ।
ਉਹ ਇਸ ਤਰ੍ਹਾਂ ਹੈ ਜੀ, ਇਹ ਇਹਨਾਂ ਨੇ ਜਿਹੜਾ ਦੱਸ ਰਹੇ ਸੀ ਅੱਗੇ, ਇਹਨਾਂ ਨੇ ਆਹ ਬੁਰਜੀ ਨਾਲ ਛੇੜਛਾੜ ਕੀਤੀ ਹੈ ਜੀ। ਉਧਰ ਜਾਨੀਸਰ ਦੇ ਕੋਲ। ਜੀ। ਤੇ ਉਹ ਐਸਡੀਓ ਨੇ, ਮਾਣਯੋਗ ਐਸਡੀਓ ਨੇ ਰਿਪੋਰਟ ਬਣਾ ਦਿੱਤੀ ਹੈ। ਜੀ। ਤੇ ਇਹਨਾਂ ਨੇ ਹੁਣ ਇਹ ਕਰਦਾ ਹੈ ਵੀ ਮੇਰੇ ਤੇ ਕਾਰਵਾਈ ਤੋਂ ਬਚਣ ਵਾਸਤੇ ਕੋਈ ਨਾ ਕੋਈ ਸ਼ਰਾਰਤ ਕਰਾਂ।
ਅੱਛਾ, ਉਹਨਾਂ ਦਾ ਕਹਿਣਾ ਸੀਗਾ ਕਿ ਸਾਡੇ ਵਾਲੇ ਪਾਸੇ ਜਿਹੜੀ ਮੱਛੀ ਹੈ ਉੱਪਰ ਹੈ, ਜਾ ਨਹੀਂ ਰਹੀ ਤੇ ਮੱਛੀ ਜਿਹੜੀ ਹੈਗੀ ਹੈ ਸਾਨੂੰ ਪੈ ਰਿਹਾ ਘਾਟਾ, ਤੇ ਘਾਟੇ ਨੂੰ ਲੈ ਕੇ ਇਹ ਮੱਛੀ ਜਿਹੜੀ ਹੈ ਮਾਰੀ ਗਈ ਹੈ।
ਮੱਛੀ, ਨਹੀਂ, ਨਹੀਂ, ਮੱਛੀ ਜਾ ਰਹੀ ਹੈ ਕਿ ਮੱਛੀ
ਉਹ ਕਹਿੰਦੇ ਸਾਡੇ ਤੱਕ ਉੱਪਰ ਮੱਛੀ ਜਾਂਦੀ ਨਹੀਂ, ਕਿਉਂਕਿ ਉਹ ਕਹਿੰਦੇ ਨੇ ਵੀ ਕੁਦਰਤ ਦਾ ਨਿਯਮ ਹੈ, ਮੱਛੀ ਚੜ੍ਹਦੇ ਵਾਲੇ ਪਾਸੇ ਜਾਂਦੀ ਹੈ ਤੇ ਸਾਡੇ ਤੱਕ ਜਾਣ ਦਿੱਤੀ ਨਹੀਂ ਜਾ ਰਹੀ।
ਉਹ ਇੱਕ ਰੰਜਿਸ਼ ਕੱਢਣ ਵਾਸਤੇ।
ਕਿਉਂਕਿ ਉਹਨਾਂ ਦਾ ਕਹਿਣਾ ਕਿ ਇਹਨਾਂ ਨੇ ਤਾਂ ਮੱਛੀ ਆਪਦੀ ਕੱਢ ਲਈ, ਤੇ ਜਿਹੜੀ ਸਾਡੇ ਤੱਕ ਅੱਗੇ ਜਾਣੀ ਸੀ, ਉਹ ਇਹਨਾਂ ਮਾਰਤੀ।
ਸਾਡੇ ਕੋਲ ਸਾਲ ਦਾ ਠੇਕਾ ਹੈ ਜੀ। ਜੀ। ਸਤੰਬਰ ਤੋਂ ਲੈ ਕੇ ਸਤੰਬਰ ਤੱਕ ਹੈ। ਜੀ। ਸਾਲ ਦਾ ਠੇਕਾ ਹੈਗਾ ਤੇ ਇਹ ਨਹੀਂ ਹੈਗਾ ਵੀ ਅਸੀਂ ਹੁਣ ਮੱਛੀ ਕੱਢ ਲਈ ਤੇ ਹੁਣ ਫ੍ਰੀ ਹੋ ਕੇ ਬਹਿ ਜਾਵਾਂਗੇ।
ਜੀ, ਜੀ।
ਸਾਲ ਦਾ ਠੇਕਾ ਹੈ, ਅਜੇ ਸਾਡੇ 6-7 ਮਹੀਨੇ ਪਏ ਨੇ। ਜੀ। 7 ਮਹੀਨੇ ਲਗਭਗ ਪਏ ਨੇ ਤੇ ਇਹ ਨਹੀਂ ਹੈਗਾ ਵੀ ਅਸੀਂ ਹੁਣ ਇੱਕ ਵਾਰੀ ਕੱਢ ਲਈ ਤੇ ਬਾਅਦ ਵਿੱਚ ਫ੍ਰੀ ਹੋ ਜਾਵਾਂਗੇ।
ਜੀ।
ਤੇ ਉਹਨਾਂ ਪਾਸੇ ਕੋਈ ਵੱਖਰੀ ਮੱਛੀ ਨਹੀਂ ਹੈਗੀ, ਜਿਹੜੀ ਜਾਂਦੀ ਹੈ ਸੇਮ ਨਾਲੀ 'ਚ, ਹੇਠੋਂ ਚੜ੍ਹਦੀ ਹੈ, ਸਾਰੇ ਸੇਮ ਨਾਲੀ ਦੇ ਵਿੱਚ ਹੀ ਮੱਛੀ ਹੈ।
ਜੀ।
ਪਰ ਉਹ ਸਿਰਫ ਰੰਜਿਸ਼ ਕੱਢਣ ਵਾਸਤੇ ਵੀ ਆਹ 2 ਤਰੀਕ ਨੂੰ ਆਪਣੇ ਰਿਪੋਰਟ ਬਣਾਈ ਹੈ ਐਸਡੀਓ ਨੇ, ਜੀ। ਤੇ ਉਹ ਬਸ ਉਹ ਰੰਜਿਸ਼ ਕੱਢਣ ਵਾਸਤੇ ਇਹ ਉਹਨੇ ਕਾਰਨਾਮਾ ਕੀਤਾ।